ਜੀ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ, ਚੜ੍ਹਦੀ ਕਲਾ। ਤੇ ਉੱਠ ਕੇ ਆ ਗਏ ਆਪਾਂ ਸਵੇਰੇ ਸਵੇਰੇ ਡਿਊਟੀ ਤੇ, ਨਹਾ ਧੋ ਕੇ ਆਏ ਆ, ਸਿੱਧਾ ਉੱਠ ਕੇ ਤੇ ਨਹੀਂ ਆ ਗਏ। ਤੇ ਕਰੇਨਾਂ ਖੋਲ੍ਹਣ ਚੜ੍ਹ ਗਿਆ ਮੁੰਡਾ ਉੱਤੇ, ਉਹ ਸਲਿੰਗਾਂ ਖੋਲ੍ਹਣ ਡਿਆ। ਉਹ ਖੋਲ੍ਹਤੀਆਂ ਸਲਿੰਗਾਂ, ਇੱਕ ਸਾਈਡ ਦੀ ਖੋਲ੍ਹਤੀ, ਇੱਧਰ ਦੀ ਖੋਲ੍ਹੂਗਾ। ਤੇ ਉੱਧਰ ਸਾਡਾ ਗਿਆਨੀ ਨਾਸ਼ਤਾ ਲੈ ਕੇ ਆਉਂਦਾ, ਲੈ ਦੱਸ ਭਾਜੀ, ਉਹ ਸਾਹਮਣੇ ਲਿਫਾਫਾ ਚੁੱਕੀ ਜਾਂਦਾ। ਇੱਧਰ ਇਹਨਾਂ ਲੁੱਕ ਪਲਾਂਟ ਜਿਹਾ ਲਾਇਆ, ਇਹਦਾ ਧੂੰਆਂ ਬੜਾ ਭੈੜਾ, ਬਹੁਤ ਚੜ੍ਹਦਾ। ਇਹ ਬੰਦੇ ਗਾਡਰ ਬਿਠਾਉਂਦੇ, ਵੈਲਡਿੰਗ ਕਰਦੇ ਉੱਤੇ। ਕਰੇਨ ਇੱਕ ਸਾਈਡ ਦੀ ਖੁੱਲ੍ਹ ਗਈ ਹੈ, ਦੂਜੀ ਸਾਈਡ ਦੀ ਖੋਲ੍ਹਦੇ ਆ। ਤੇ ਅੱਜ ਕੀ ਕੀ ਕਰਦੇ ਆ ਫਿਰ ਦਿਖਾਉਣੇ ਤੁਹਾਨੂੰ, ਜੁੜੇ ਰਹੋ ਆਪਣੇ ਨਾਲ। ਲੋ ਵੀ ਅੱਜ ਦੀ ਤਾਜ਼ਾ ਤਾਜ਼ਾ ਖਬਰ, ਇਹ ਕੱਲ੍ਹ ਟਾਇਰ ਵਾਲੀ ਕਰੇਨ ਅਸੈਂਬਲੀ ਕੀਤੀ ਸੀ ਤੇ ਉਹ ਕਰਦਾ ਰਿਹਾ ਸਾਰੀ ਦਿਹਾੜੀ ਇਹਨੂੰ ਅਸੈਂਬਲੀ, ਤੇ ਅੱਜ ਉਹ ਚੱਲ ਚੱਲੀ ਆ ਖੁੱਲ੍ਹ ਕੇ ਗੈਰੇਜ, ਤੇ ਗੈਰੇਜ ਚੱਲ ਚੱਲੀ ਖੁੱਲ੍ਹ ਕੇ। ਤੇ ਅੱਜ ਇਹਨੂੰ ਖੋਲ੍ਹਣਗੇ, ਇਹਨੂੰ ਖੋਲ੍ਹ ਕੇ ਤੇ ਫੇਰ ਕਰਨਗੇ, ਕੀ ਕਰਨਗੇ, ਲੋਡ ਕਰਨਗੇ ਟੇਲਰ ਤੇ। ਤੇ ਗਿਆਨੀ ਉਹ ਚੱਲਿਆ ਆਪਣੇ ਤੋਂ ਅਲਵਿਦਾ। ਲੈ ਦੱਸ ਭਾਜੀ ਚੱਲ ਚੱਲਿਆ ਦਿੱਲੀ ਗੈਰੇਜ ਜਾਊਗਾ ਜਾਂ ਕਿ ਸਾਈਡ ਤੇ ਜਾਊਗਾ। ਤੇ ਬੰਦੇ ਦੋ ਆਪਣੇ ਹੈਗੇ। ਹਾਂ ਦੱਸ, ये इधर ही फराना है क्या?
फराना ठीक है।
ਇਹ ਬੰਦੇ ਦੋ ਫੋਰਮੈਨ। ਇਹ ਬੰਦਾ ਫੋਰਮੈਨ ਆ, ਸਾਰੀ ਇਹਦੀ ਕੀਤੀ ਕਰਾਈ। ਅੱਖ ਮੀਟਦਾ ਹੁਣ ਇੱਕ ਸਾਈਡ। ਉਹ ਦੇਖ ਕਿੱਡਾ ਹੀਰੋ ਬਣਿਆ ਜਾਣੀ। ਆਪਣੀ ਟਾਇਰ ਵਾਲੀ ਕਰੇਨ ਅੱਜ ਚੱਲ ਚੱਲੀ ਆ ਤੇ ਇਹਦਾ ਇੱਕ ਟਾਇਰ ਪੈਂਚਰ ਹੋਇਆ, ਇਹਦੇ ਟਾਇਰ ਪੈਂਚਰ ਲਵਾਉਣ ਲਈ ਆਏ ਆ ਆਪਾਂ ਇੱਥੇ ਦੁਕਾਨ ਤੇ। ਤੇ ਬੰਦੇ ਸਾਰੇ ਚਾਰ ਚੁਫੇਰਾ ਦੇਖਦੇ ਇਹਦਾ ਕੀ ਮਾਹੌਲ ਚਾਲ ਆ। बढ़िया लगी ਕਰੇਨ? ਕਰੇਨ बढ़िया लगी? ਉਹ ਟਾਇਰ ਇਹਦਾ ਚੇਂਜ ਕਰਨਾ ਇੱਧਰ। हाँ जी।
देखिए, आती सेठ जी, खरीदने को देख रहा है हम जी।
खरीदनी है? हाँ। बढ़िया, यही खरीद लो।
हाँ?
यही खरीद लो।
कितने की आती है?
ये आती है 2.5 करोड़ के आसपास आती है।
2.5 करोड़।
बाकी मेरे को फिक्स रेट नहीं पता इसका। ਆਹ ਟਾਇਰ ਕਰਨਾ ਚੇਂਜ ਆਪਾਂ ਮਿੱਤਰੋ, ਇਹ ਟਾਇਰ ਲਾਹ ਕੇ ਉਧਰ ਲਾਉਣਾ ਉਹਨੂੰ ਪੈਂਚਰ ਲਵਾ ਕੇ। ਮਾਲ ਚਾਲ ਮਲਾ ਮਾਲ।
ਵੀ ਮਿੱਤਰੋ, ਰਾਤ ਦੇ ਵੱਜ ਗਏ ਆ 7:30 ਤੇ ਲੋਕ ਉੱਦਾਂ ਕਹਿੰਦੇ ਤੁਸੀਂ ਪੈਸੇ ਕਮਾਉਂਦੇ। ਅੱਜ ਉਹਨਾਂ ਦੱਸਣਾ ਵੀ ਜਿਉਂ 7 ਵਜੇ ਤੋਂ ਆਈਦਾ ਤੇ ਸ਼ਾਮ ਨੂੰ 7:30 ਹੀ ਜਾਈਦਾ। ਇੰਨਾ ਕੰਮ ਆ, ਇੰਨਾ ਕੰਮ ਪੈਂਦਾ, ਫਿਰ ਜਾ ਕੇ ਪੈਸੇ ਕਮਾਈਦੇ। ਆਪਣੀ ਰਾਣੀ ਦੀ ਚਾਬੀ ਤੇ ਫਿਰ ਜਾ ਕੇ ਪੈਸੇ ਬਣਦੇ ਆ। ਨਹੀਂ ਤਾਂ ਲੋਕ ਐਂ ਕਹੀ ਜਾਂਦੇ ਆ ਕਿ ਆਹ ਦੇ ਗਰੀਬ, ਇਹਨਾਂ ਨੇ ਅਜੇ ਕਿੰਨੇ ਅੱਧੇ ਘੰਟੇ ਤੱਕ ਜਾਣਾ। ਜਿਹੜੇ ਉਹ ਬੈਠੇ ਉੱਤੇ ਠੰਡ ਹੈਗੀ ਉਹਦੇ ਤੇ, ਇਹ ਕਰਕੇ ਪੈਸੇ ਕਮਾਈ ਕਰਨੀ ਬਹੁਤ ਔਖੀ ਆ। ਤੇ ਬਸ ਹੁਣ ਆਪਾਂ ਚੱਲੇ ਆ ਕਮਰੇ 'ਚ, ਸਾਰੇ ਬੰਦੇ ਆਪਣੇ ready for go room. ਅਜੇ ਜਾ ਕੇ ਰੋਟੀ ਬਣਾਵਾਂਗੇ, ਸਬਜ਼ੀ ਬਣਾਵਾਂਗੇ ਤੇ ਫਿਰ ਜਾ ਕੇ ਸੌਵਾਂਗੇ। ਕਈ ਵਾਰ ਜਦੋਂ ਕੱਪੜੇ ਕੁੱਪੜੇ ਧੋਣੇ ਹੁੰਦੇ ਤੇ 10 ਵੱਜ ਜਾਂਦੇ। ਤੇ ਮੈਂ ਚੱਲੀਏ ਹੁਣ। ਆਪਣਾ ਅੱਜ ਦਾ ਬਲੌਗ ਇੱਥੇ ਹੀ ਐਂਡ ਹੁੰਦਾ ਤੇ ਮਿਲਾਂਗੇ ਕੱਲ੍ਹ ਵਾਲੇ ਬਲੌਗ 'ਚ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਕਿਤੇ ਅਸੀਂ ਵੀ ਤਰੱਕੀ ਕਰ ਜਾਵਾਂਗੇ। ਓਕੇ, ਮਿਲਦੇ ਆ ਕੱਲ੍ਹ। ਮਿੱਤਰੋ, ਇੱਧਰਲੇ ਬੰਨੇ ਸਾਰਾ ਹੀ ਜੰਗਲ ਹੀ ਜੰਗਲ ਆ ਤੇ ਧੂੜ ਉੱਡਦੀ ਤੇ ਅਸੀਂ ਜਾਂਦੇ ਤੁਰ ਕੇ। ਆਹ ਸਾਰਾ ਹੀ ਜੰਗਲ ਆ ਟੋਟਲੀ। ਆਹ ਜੰਗਲ ਦੇ ਵਿੱਚ ਵਿੱਚ ਰੋਡ ਬਣਦਿਆ। ਅਸੀਂ ਅਜੇ ਜਿੰਨਾ ਚਿਰ ਗੱਡੀ ਨਹੀਂ ਆਉਂਦੀ, ਪੈਦਲ ਪੈਂਡਾ ਕਰਨਾ। ਦੋ ਬੰਦੇ ਸਾਡੇ ਉਹ ਜਾਂਦੇ, ਤਿੰਨ, ਦੋ ਅਸੀਂ।